The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਨੇਡਾ ਤੇ ਭਾਰਤ ਦੇ ਸੰਬੰਧ ਨੇ ਉਹ ਕਾਫੀ ਚਰਚਾ ਦੇ ਵਿੱਚ ਨੇ, ਕਿਉਂਕਿ ਪੰਨੂ ਦੇ ਕਤਲ ਦੇ ਸੰਬੰਧ ਦੇ ਵਿੱਚ ਜੋ ਅਮਰੀਕਾ ਦੀਆਂ ਜਾਂਚ ਏਜੰਸੀਆਂ ਨੇ ਉਹ ਵੀ ਖੋਜ ਪੜਤਾਲ ਕਰ ਰਹੀਆਂ ਨੇ ਤੇ ਭਾਰਤ ਤੋਂ ਵੀ ਇਹ ਜਿਹੜਾ ਵਾ ਉਹ ਜਿਹੜੇ ਸਹਿਯੋਗ ਦੀ ਮੰਗ ਕਰ ਰਹੀਆਂ ਨੇ ਕਿ ਉਹਨਾਂ ਦੇ ਵਿੱਚ ਜਿਹੜਾ ਸਹਿਯੋਗ ਕੀਤਾ ਜਾਵੇ। ਇਹ ਜਿਹੜੀ ਜਾਂਚ ਆ ਕਿਸ ਪਾਸੇ ਨੂੰ ਜਾਂਦੀ ਆ, ਕਿੱਥੋਂ ਤੱਕ ਭਾਰਤ ਸਰਕਾਰ ਦੇ ਕੋਈ ਇਲਜ਼ਾਮ ਲੱਗਦੇ ਆ ਜਾਂ ਬਰੀ ਹੁੰਦੀ ਆ, ਇਹ ਤਾਂ ਆਪਾਂ ਨਹੀਂ ਗੱਲ ਕਹਿ ਸਕਦੇ। ਜਿਹੜੀ ਕਨੇਡਾ ਤੇ ਭਾਰਤ ਦੇ ਸੰਬੰਧ ਨੇ ਉਹਦੇ ਵਿੱਚ ਵੀ ਕਾਫੀ ਜਿਹੜੀ ਕੁੜੱਤਣ ਆਈ ਰਹੀ ਆ ਤੇ ਕਨੇਡਾ ਦੀ ਇੱਕ ਅਖਬਾਰ ਨੇ ਖੁਲਾਸਾ ਕੀਤਾ ਕਿ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਸੱਜਣ ਸਿੰਘ ਜਿਹੜੇ ਉਸ ਵੇਲੇ ਮੰਤਰੀ ਸੀਗੇ ਆਏ ਨੇ, ਉਹ ਅੰਮ੍ਰਿਤਸਰ ਆ ਰਹੇ ਸੀਗੇ ਦਰਬਾਰ ਸਾਹਿਬ, ਤੇ ਜਦੋਂ ਉਹਨਾਂ ਦਾ ਜਹਾਜ਼ ਜਿਹੜਾ ਭਾਰਤ ਦੇ ਵਿੱਚ ਉਤਰਨਾ ਸੀਗਾ ਤਾਂ ਭਾਰਤ ਦੀ ਸਰਕਾਰ ਨੇ ਇੱਕ ਸ਼ਰਤ ਰੱਖੀ ਸੀ ਕਿ ਉਸ ਸਮੇਂ ਦੇ ਉਸ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਗੱਲ ਕਰਨੀ ਪਏਗੀ ਤੇ ਤਾਂ ਤੁਹਾਨੂੰ ਜਿਹੜੀ ਆਗਿਆ ਦਿੱਤੀ ਜਾਊਗੀ। ਇਹਦੇ ਵਿੱਚ ਕਿੰਨੀ ਸੱਚਾਈ ਆ, ਕਿਉਂਕਿ ਉਸ ਵੇਲੇ ਜਿਹੜੀ ਇੱਕ ਭਾਰਤ ਦੀ ਸਰਕਾਰ ਸੀ ਇਹ ਚਾਹੁੰਦੀ ਸੀ ਵੀ ਜਿਹੜੇ ਕਨੇਡਾ ਦੇ ਵਿੱਚ ਖਾੜਕੂ ਰਹਿ ਰਹੇ ਨੇ, ਗਰਮ ਖਿਆਲੀ ਰਹਿ ਰਹੇ ਨੇ, ਉਹਨਾਂ ਤੇ ਜਿਹੜੀ ਚਰਚਾ ਕੀਤੀ ਜਾਵੇ ਤੇ ਉਹਨਾਂ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜਾ ਸ਼ਿਕੰਜਾ ਕੱਸਿਆ ਜਾਵੇ। ਅਖੀਰ ਜਦੋਂ ਕਨੇਡਾ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਮੰਨੀ ਤੇ ਉਹਨਾਂ ਦੇ ਜਹਾਜ਼ ਨੂੰ ਜਿਹੜਾ ਅੰਮ੍ਰਿਤਸਰ ਉਤਰਨ ਦਿੱਤਾ ਗਿਆ ਤੇ ਫਿਰ ਕਨੇਡਾ ਦੇ ਪ੍ਰਧਾਨ ਮੰਤਰੀ ਤੇ ਸੱਜਣ ਸਿੰਘ ਨੇ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਗੱਲਬਾਤ ਸਾਂਝੀ ਕੀਤੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਕਾਫੀ ਜਿਹੜੀ ਸੂਚੀ ਸੀ ਗਰਮ ਖਿਆਲੀਆਂ ਦੀ ਉਹਨਾਂ ਨੂੰ ਸੌਂਪੀ। ਤੇ ਜਿਹੜਾ ਨਿੱਜਰ ਦਾ ਕਤਲ ਹੁੰਦਾ ਪਿਛਲੇ ਸਾਲ, ਉਦੋਂ ਜਿਹੜੇ ਸਬੰਧ ਜਿਹੜੇ ਆ ਉਹ ਜ਼ਿਆਦਾ ਵਿਗੜ ਜਾਂਦੇ ਨੇ, ਕਿਉਂਕਿ ਕਨੇਡਾ ਦੇ ਪ੍ਰਧਾਨ ਮੰਤਰੀ ਨੇ ਭਾਰਤ ਦੀਆਂ ਏਜੰਸੀਆਂ ਤੇ ਦੋਸ਼ ਲਾਇਆ ਤੇ ਹੁਣ ਤਿੰਨ ਜਿਹੜੇ ਉੱਥੇ ਨੌਜਵਾਨ ਨੇ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਆ ਕਨੇਡਾ ਦੇ ਵਿੱਚ ਤੇ ਇਹ ਜਾਂਚ ਕਿਸ ਪਾਸੇ ਨੂੰ ਚੱਲਦੀ ਆ ਇਹ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਬੜੀ ਵੱਡੀ ਤੇ ਹੈਰਾਨਗੀ ਵਾਲੀ ਗੱਲ ਆ ਕਿ ਭਾਰਤ ਦੀ ਸਰਕਾਰ ਵੱਲੋਂ ਇਹ ਸ਼ਰਤ ਰੱਖੀ ਜਾਣੀ ਕਿ ਜੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਗੱਲ ਕਰੋਗੇ ਤੇ ਤਾਂ ਹੀ ਤੁਹਾਡਾ ਜਿਹੜਾ ਜਹਾਜ਼ ਆ ਅੰਮ੍ਰਿਤਸਰ ਮਤਲਬ ਉਤਰਨ ਦੀ ਭਾਰਤ ਦੇ ਵਿੱਚ ਆਗਿਆ ਦਿੱਤੀ ਜਾਵੇਗੀ, ਨਹੀਂ ਤੇ ਨਹੀਂ ਦਿੱਤੀ ਜਾਵੇਗੀ। ਤੇ ਮੈਨੂੰ ਲੱਗਦਾ ਵੀ ਜਿਹੜਾ ਕਨੇਡਾ ਦੇ ਪ੍ਰਧਾਨ ਮੰਤਰੀ ਦਾ ਕਹਿਣਾ ਸੀਗਾ ਜੋ ਉਸ ਟਾਈਮ ਕਿ ਭਾਰਤੀ ਏਜੰਸੀਆਂ ਉਹਦੇ ਵਿੱਚ ਸ਼ਾਮਲ ਨੇ, ਤੇ ਹੋ ਸਕਦਾ ਹੈ ਕਿ ਉਹਨਾਂ ਨੂੰ ਉਸ ਬਾਰੇ ਉਦੋਂ ਕੋਈ ਗੱਲਬਾਤ ਹੋਈ ਹੋਵੇ, ਕਿਉਂਕਿ ਜਿਹੜੀ ਉਹ ਸੂਚੀ ਸੂਪੀ ਗਈ ਸੌਂਪੀ ਗਈ ਸੀ ਕੈਪਟਨ ਅਮਰਿੰਦਰ ਸਿੰਘ ਵੱਲੋਂ, ਤੇ ਉਹਦੇ ਵਿੱਚ ਉਸ ਜਿਹੜੇ ਕਤਲ ਹੋਏ ਨੇ ਨਿੱਜਰ ਦਾ ਵੀ ਜ਼ਿਕਰ ਸੀਗਾ, ਉਸ ਲਿਸਟ ਦੇ ਵਿੱਚ ਉਹਨਾਂ ਦਾ ਨਾਂ ਸੀ। ਤੇ ਹੁਣ ਜਦੋਂ ਦਿੱਲੀ ਦਾ ਜਿਹੜਾ ਗਵਰਨਰ ਆ ਉਹ ਕੇਜਰੀਵਾਲ ਤੇ ਦੋਸ਼ ਲਾ ਰਿਹਾ, ਕੇਜਰੀਵਾਲ ਚੁਣਿਆ ਹੋਇਆ ਇੱਕ ਨੁਮਾਇੰਦਾ ਵਾ, ਦਿੱਲੀ ਸਰਕਾਰ ਦਾ ਮੁੱਖ ਮੰਤਰੀ ਆ, ਤੇ ਉਹਦੇ ਉੱਪਰ ਜਿਹੜਾ ਇੱਕ ਆਪਣਾ ਰਾਜਪਾਲ ਆ ਉਹ ਇਲਜ਼ਾਮ ਲਾ ਰਿਹਾ ਕਿ ਇਹਨਾਂ ਦੇ ਸਬੰਧਾਂ ਦੀ ਜਿਹੜੀ ਜਾਂਚ ਕੀਤੀ ਜਾਵੇ, ਕਿਉਂਕਿ ਭੁੱਲਰ ਦੇ ਜਿਹੜੀ ਸਜ਼ਾ ਮਾਫੀ ਦੇ ਸੰਬੰਧ ਦੇ ਵਿੱਚ ਕੋਈ ਲੈਣ ਦੇਣ ਹੋਇਆ ਹੋ ਸਕਦਾ ਹੈ। ਤੇ ਇਹ ਵੀ ਬੜੀ ਵੱਡੀ ਗੱਲ ਆ ਕਿ ਇੱਕ ਚੁਣੇ ਹੋਏ ਨੁਮਾਇੰਦੇ ਤੇ ਇਸ ਤਰ੍ਹਾਂ ਦੇ ਦੋਸ਼ ਲੱਗਣੇ ਕੀ ਸਾਬਤ ਕਰਨਾ ਚਾਹੁੰਦੀ ਆ ਭਾਰਤ ਦੀ ਸਰਕਾਰ। ਤੇ ਦੂਸਰੀ ਇਹ ਗੱਲ ਆ ਕਿ ਜਿਹੜੇ ਕਨੇਡਾ ਦੇ ਪ੍ਰਧਾਨ ਮੰਤਰੀ ਨੂੰ ਇੰਨਾ ਜ਼ੋਰ ਪਾ ਕੇ ਜਿਹੜਾ ਵਾ ਉਹ ਕਹਿਣਾ ਕਿ ਤੁਸੀਂ ਹਰ ਹਾਲਤ 'ਚ ਕੈਪਟਨ ਸਾਹਿਬ ਦੇ ਨਾਲ ਗੱਲਬਾਤ ਕਰੋ, ਤੇ ਭਾਵੇਂ ਉਸ ਟਾਈਮ ਤੇ ਵੀ ਜਿਹੜੀ ਕਨੇਡਾ ਦਾ ਪ੍ਰਧਾਨ ਮੰਤਰੀ ਸੀ ਤੇ ਮੰਤਰੀ ਸਾਹਿਬ ਉਸ ਗੱਲ ਤੋਂ ਖੁਸ਼ ਨਹੀਂ ਸੀ, ਕਿਉਂਕਿ ਉਹ ਮੁਲਾਕਾਤ ਕਰਨੀ ਨਹੀਂ ਚਾਹੁੰਦੇ। ਤੇ ਪਹਿਲਾਂ ਕੈਪਟਨ ਸਾਹਿਬ ਨੇ ਬਿਆਨ ਵੀ ਦਿੱਤਾ ਸੀ ਕਿ ਮੈਂ ਕਿਸੇ ਕਨੇਡਾ ਦੇ ਮੰਤਰੀ ਨੂੰ ਨਹੀਂ ਮਿਲੂੰਗਾ। ਤੇ ਸੱਜਣ ਸਿੰਘ ਦੇ ਪਿਤਾ ਦੇ ਬਾਰੇ ਵੀ ਉਹਨਾਂ ਜਿਹੜਾ ਕਾਫੀ ਉਸ ਟਾਈਮ ਤੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤੇ ਸੀਗੇ, ਕਿਉਂਕਿ ਉਹ ਵੀ ਸਿੱਖ ਵਰਲਡ ਸਿੱਖ ਆਰਗੇਨਾਈਜੇਸ਼ਨ ਚਲਾ ਰਹੇ ਨੇ, ਉਹਦਾ ਹਿੱਸਾ ਨੇ ਇੱਕ, ਤੇ ਕੈਪਟਨ ਸਾਹਿਬ ਨੇ ਉਹਨਾਂ ਤੇ ਵੀ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਉਹ ਲਾਏ ਸੀ। ਇਸ ਤਰ੍ਹਾਂ ਜਿਹੜੇ ਇੱਕ ਦੂਜੇ ਤੇ ਇਲਜ਼ਾਮ ਉਹ ਲਾਉਣ ਦਾ ਹਜੇ ਵੀ ਹਿਸਾਬ ਚੱਲ ਹੀ ਰਿਹਾ, ਇੱਕ ਦੂਜੇ ਤੇ ਲੱਗ ਰਹੇ ਨੇ। ਕਨੇਡਾ ਦੀ ਸਰਕਾਰ ਕੁਛ ਕਹਿ ਰਹੀ ਆ, ਭਾਰਤ ਦੀ ਸਰਕਾਰ ਜਿਹੜੀ ਆ ਉਹ ਕੁਛ ਕਹਿ ਰਹੀ ਆ, ਤੇ ਆਉਣ ਵਾਲੇ ਸਮੇਂ ਦੇ ਇਹਦੇ ਵਿੱਚ ਕੀ ਨਤੀਜੇ ਨਿਕਲਦੇ ਨੇ ਇਹ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਹਜੇ ਸਮੇਂ ਤੋਂ ਪਹਿਲਾਂ ਦੀ ਗੱਲ ਆ, ਕਿਉਂਕਿ ਇਹ ਦੋਵੇਂ ਸਰਕਾਰਾਂ ਜਾਂਚ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਅਮਰੀਕਾ ਤਾਂ ਕਈ ਵਾਰਾਂ ਕਹਿ ਚੁੱਕਿਆ ਭਾਰਤ ਸਰਕਾਰ ਨੂੰ ਕਿ ਭਾਰਤ ਸਰਕਾਰ ਨੂੰ ਉਸ ਦੇ ਵਿੱਚ ਜਿਹੜਾ ਵਾ ਸਹਿਯੋਗ ਆ ਵੱਧ ਤੋਂ ਵੱਧ ਜਾਂਚ ਦੇ ਵਿੱਚ ਦੇਣਾ ਚਾਹੀਦਾ, ਤਾਂ ਕਿ ਅਸਲੀਅਤ ਤੱਕ ਜਿਹੜਾ ਪਹੁੰਚਿਆ ਜਾਵੇ। ਹੁਣ ਤੇ ਹੁਣ ਆਪਣੇ ਭਾਰਤ ਦੇ ਵਿੱਚ ਚੋਣਾਂ ਚੱਲ ਰਹੀਆਂ ਨੇ, ਦੂਆ ਦੂ ਪ੍ਰਚਾਰ ਕੀਤਾ ਜਾ ਰਿਹਾ ਇੱਕ ਦੂਜੇ ਦੇ ਖਿਲਾਫ। ਭਾਰਤੀ ਜਨਤਾ ਪਾਰਟੀ ਕੋਈ ਵੀ ਮੌਕਾ ਨਹੀਂ ਖੁੰਝਣ ਦਿੰਦੀ congress ਤੇ ਹਮਲਾ ਕਰਨ ਦਾ, ਤੇ congress ਵੀ ਜਿਹੜੀ ਪ੍ਰਧਾਨ ਮੰਤਰੀ ਤੇ ਪੂਰੀ ਤਰ੍ਹਾਂ ਇਲਜ਼ਾਮ ਲਾ ਰਹੇ ਨੇ, ਤੇ ਉਹਨਾਂ ਦੀ ਇੱਕੋ ਲੜਾਈ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਤੇ ਹੁਣ ਗੱਲ ਆ ਗਈ ਆ।
ਤੇ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਹਮਲਾ ਕਰਦੇ ਨੇ congress ਤੇ, ਪਾਕਿਸਤਾਨ ਦੀਆਂ ਗੱਲਾਂ ਹੋ ਰਹੀਆਂ ਨੇ, ਤੇ ਉਹਦਾ ਢੁਕਵਾਂ ਜਵਾਬ ਜਿਹੜਾ ਵਾ congress ਪਾਰਟੀ ਦੇ ਰਹੀ ਆ। ਹੁਣ ਲੋਕਾਂ ਨੇ ਸੋਚਣਾ ਵਾ ਕਿ ਕਿਸ ਧਿਰ ਨੂੰ ਚੁਣਨਾ ਵਾ ਜਾਂ ਨਹੀਂ, ਜਿਹਨੂੰ ਚੁਣਦੇ ਨੇ। ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ ਜਾਂ congress ਦੀ ਅਗਵਾਈ ਵਾਲੀ, ਇਹ ਤਾਂ ਹੁਣ ਚਾਰ ਤਰੀਕ ਨੂੰ ਇਹ ਪਤਾ ਲੱਗ ਜਾਣਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਥਾਈਂ ਵੋਟਾਂ ਪੈ ਚੁੱਕੀਆਂ ਨੇ। ਬਾਕੀ ਜਿਹੜਾ ਆਖਰੀ ਰਾਊਂਡ ਆ ਉਹ ਪਹਿਲੀ ਜੂਨ ਨੂੰ ਜਿਹੜਾ ਪੂਰਾ ਹੋ ਜਾਣਾ ਵਾ ਤੇ ਚਾਰ ਜੂਨ ਨੂੰ ਗਿਣਤੀ ਹੋਣੀ ਆ। ਪੰਜਾਬ ਦੇ ਵਿੱਚ ਵੀ ਇਸ ਵੇਲੇ ਚੋਣ ਜਿਹੜੀ ਲਗਭਗ ਨਾਮਜ਼ਦਗੀਆਂ ਸ਼ੁਰੂ ਹੋ ਗਈਆਂ ਨੇ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪ੍ਰਚਾਰ ਪੂਰੇ ਜ਼ੋਰਾਂ ਤੇ ਚੱਲ ਪੈਣਾ। ਕਿਸਾਨ ਵੀ ਕਾਫੀ ਜਿਹੜੇ ਵਾਢੀ ਤੋਂ ਵਿਹਲੇ ਹੋ ਗਏ ਨੇ। ਤੇ ਇੱਕ ਗੱਲ ਤਾਂ ਲਗਾਤਾਰ ਜਾਰੀ ਹੈ ਕਿ bjp ਦੇ ਜਿਹੜੇ ਉਮੀਦਵਾਰ ਨੇ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਨੇ ਤਾਂ ਕਿਸਾਨ ਤੇ ਮਜ਼ਦੂਰ ਉਹਨਾਂ ਦਾ ਘਿਰਾਓ ਕਰ ਰਹੇ ਨੇ, ਉਹਨਾਂ ਤੋਂ ਸਵਾਲ ਪੁੱਛ ਰਹੇ ਨੇ। ਤੇ ਇਸੇ ਤਰ੍ਹਾਂ ਹੀ ਹੋਰ ਜਿਹੜੇ ਲੀਡਰ ਨੇ ਕਈ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਲੋਕ ਘੇਰ ਘੇਰ ਕੇ ਜਿਹੜੇ ਸਵਾਲ ਪੁੱਛਦੇ ਨੇ। ਚੰਗੀ ਗੱਲ ਆ ਵੈਸੇ ਸਵਾਲ ਜਵਾਬ ਪੁੱਛਣੇ ਲੋਕਾਂ ਦਾ ਅਧਿਕਾਰ ਆ, ਇਹ ਕੋਈ ਮਾੜੀ ਗੱਲ ਨਹੀਂ ਕਿ ਜਿਹੜੇ ਜਿੱਤੇ ਹੋਏ ਮੈਂਬਰ ਨੇ ਜਾਂ ਜਿਹੜੇ ਸਾਡੇ ਐਮ ਐਲ ਏ ਨੇ ਜਾਂ ਜਿਹੜੇ ਸੰਬੰਧਿਤ ਮੰਤਰੀ ਨੇ ਵੀ ਉਹਨਾਂ ਨੇ ਲੋਕਾਂ ਦੇ ਵਾਸਤੇ ਕੀ ਕੀਤਾ, ਤੇ ਇਹ ਲੋਕਾਂ ਦਾ ਅਧਿਕਾਰ ਆ ਤੇ ਲੋਕ ਪੁੱਛ ਸਕਦੇ ਨੇ। ਚੰਗੀ ਗੱਲ ਆ ਕਿ ਲੋਕ ਸਵਾਲ ਪੁੱਛਣ ਵਾਲੇ ਪਾਸੇ ਹੋਏ ਨੇ। ਇਹ ਤਾਂ ਲੋਕਾਂ ਨੂੰ ਹਮੇਸ਼ਾ ਹੀ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਵੀ ਅਪੀਲ ਬੇਨਤੀ ਕੀਤੀ ਹੈ ਕਿ ਆਪਾਂ ਕੋਈ ਲੜਾਈ ਝਗੜਾ ਨਹੀਂ ਕਰਨਾ, ਆਪਣਾ ਅਮਨ ਅਮਾਨ ਦੇ ਨਾਲ ਉਹਨਾਂ ਤੋਂ ਜਿਹੜੇ ਸਵਾਲ ਨੇ ਪੁੱਛਣੇ ਨੇ। ਤੇ ਚੰਗੀ ਗੱਲ ਆ ਕਿ ਜਿਹੜੇ ਲੋਕ ਲੇਖਾ ਜੋਖਾ ਕਰਨ ਤੇ ਕਿਹੜੀ ਪਾਰਟੀ ਨੇ, ਕਿਹੜੇ ਲੀਡਰ ਨੇ ਲੋਕਾਂ ਦੇ ਵਾਸਤੇ ਕੀ ਕੁਛ ਕੀਤਾ, ਤੇ ਜਿਹੜੇ ਲੋਕਾਂ ਦੀ ਕਚਹਿਰੀ ਦੇ ਵਿੱਚ ਲੀਡਰ ਜਿਹੜੇ ਜਵਾਬਦੇਹ ਬਣਨ। ਤੇ ਜਿਹੜੀ ਖਡੂਰ ਸਾਹਿਬ ਸੀਟ ਆ ਪੰਜਾਬ ਦੀ, ਤਰਨਤਾਰਨ ਜ਼ਿਲ੍ਹਾ ਜਿਹਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਵੀ ਆ, ਆਪਣਾ ਕਪੂਰਥਲਾ ਜ਼ਿਲ੍ਹਾ ਵੀ ਆ, ਫਿਰੋਜ਼ਪੁਰ ਦੀ ਜੀਰਾ ਜਿਹੜੀ ਹਲਕਾ ਵਾ ਉਹ ਵੀ ਵਿੱਚ ਇਸ ਸੀਟ ਦੇ ਵਿੱਚ ਸ਼ਾਮਲ ਆ। ਤੇ ਇਹ ਕਾਫੀ ਚਰਚਿਤ ਸੀ ਸੀਟ ਬਣਦੀ ਜਾ ਰਹੀ ਆ, ਕਿਉਂਕਿ ਅੰਮ੍ਰਿਤਪਾਲ ਜਿਹੜਾ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਉਹਦੇ ਖੜ੍ਹੇ ਹੋਣ ਦੇ ਜਦੋਂ ਤੋਂ ਐਲਾਨ ਹੋਇਆ ਤੇ ਉਹਦੇ ਪਰਿਵਾਰ ਵੱਲੋਂ, ਉਹਦੇ ਹਮਾਇਤੀਆਂ ਦੇ ਵੱਲੋਂ ਜ਼ਬਰਦਸਤ ਮੁਹਿੰਮ ਜਿਹੜਾ ਉਸ ਹਲਕੇ ਦੇ ਵਿੱਚ ਚਲਾਈ ਜਾ ਰਹੀ ਆ, ਤੇ ਉਸਦਾ ਕਰਕੇ ਜਿਹੜੀ ਇਹ ਸੀਟ ਆ ਇਹ ਚਰਚਾ ਦੇ ਵਿੱਚ ਜ਼ਿਆਦਾ ਆ ਰਹੀ ਆ। ਤੇ ਵੈਸੇ ਜਿਹੜੀਆਂ ਰਵਾਇਤੀ ਪਾਰਟੀਆਂ ਉਹ ਤਾਂ ਆਪਣੀਆਂ ਇਲੈਕਸ਼ਨਾਂ ਜਿਹੜੀਆਂ ਲੜ ਹੀ ਰਹੀਆਂ ਨੇ, ਤੇ ਅਕਾਲੀ ਦਲ ਵਾਸਤੇ ਇਹ ਜਿਹੜੀ ਇਹ ਸਮੱਸਿਆ ਪੈਦਾ ਹੋ ਸਕਦੀ ਆ। ਜੇ ਅੰਮ੍ਰਿਤਪਾਲ ਦੇ ਕਾਗਜ਼ ਸਹੀ ਪਾਏ ਜਾਂਦੇ ਨੇ, ਉਹਨਾਂ ਨੂੰ ਆਗਿਆ ਮਿਲ ਜਾਂਦੀ ਆ ਇਲੈਕਸ਼ਨ ਲੜਨ ਦੀ, ਤਾਂ ਅਕਾਲੀ ਦਲ ਦੇ ਵਾਸਤੇ ਜਿਹੜੀ ਆ ਮੁਸ਼ਕਲ ਖੜ੍ਹੀ ਹੋ ਸਕਦੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਲੋਕ ਸਵਾਲ ਜਵਾਬ ਉਹਨਾਂ ਕੋਲ ਵੀ ਪੁੱਛਣਗੇ। ਜਿਸ ਤਰ੍ਹਾਂ bjp ਦੇ ਉਮੀਦਵਾਰਾਂ ਦੇ ਕੋਲੋਂ ਪੁੱਛੇ ਜਾਂਦੇ ਨੇ ਕਿ ਜਦੋਂ ਬੰਦੀ ਸਿੰਘਾਂ ਦੀ ਗੱਲ ਚੱਲਦੀ ਆ ਤੇ ਫਿਰ ਜਿਹੜਾ ਇਹ ਵੀ ਤਾਂ ਜੇਲ੍ਹ ਦੇ ਵਿੱਚ ਆ, ਜੇ ਉਹਨੂੰ ਖੜਾ ਕੀਤਾ ਵਾ ਲੋਕਾਂ ਨੇ ਤਾਂ ਜਿਹੜੇ ਅਕਾਲੀ ਦਲ ਆ ਉਸ ਨੂੰ ਆਪਣੇ ਕਾਗਜ਼ ਵਾਪਸ ਲੈ ਲੈਣੇ ਚਾਹੀਦੇ ਆ। ਪਾਰਟੀ ਕੀ ਫੈਸਲਾ ਕਰਦੀ ਆ, ਲੋਕਾਂ ਦੀ ਇਹ ਮੰਗ ਆ, ਪਾਰਟੀ ਕੀ ਫੈਸਲਾ ਕਰਦੀ ਆ ਇਹ ਪਾਰਟੀ ਤੇ ਨਿਰਭਰ ਆ, ਕਿਉਂਕਿ ਸਾਰੀਆਂ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਪਾਰਟੀਆਂ ਨਹੀਂ ਚੱਲਦੀਆਂ, ਪਾਰਟੀਆਂ ਦੇ ਆਪਣੇ ਵਿਧੀ ਵਿਧਾਨ ਹੁੰਦੇ ਆ। ਤੇ ਵਿਰਸਾ ਵਲਟੋਹਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ, ਤੇ ਆਉਣ ਵਾਲੇ ਸਮਾਂ ਦੇ ਦਿਨਾਂ ਦੇ ਵਿੱਚ ਜਿਹੜੀ ਸਥਿਤੀ ਆ ਸਪਸ਼ਟ ਜਿਹੜੀ ਹੋ ਜਾਏਗੀ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।